ਦਾਤ ਲੈਣੀ ਚਾਹੁੰਦੇ ਆ ਨਾ, ਤੇ ਜਿੱਦਣ ਦਾਤ ਮਿਲ ਗਈ ਤੇ ਫੇਰ ਆਖਿਆ ਕੋਈ ਉੱਥੇ ਸੀਸ ਝੁਕਾਉਂਦਾ ਏ, ਫੇਰ ਸਾਡੀ ਪਾਦਰੀਆਂ ਨਾਲ ਵੀ ਲੜਾਈ ਨਹੀਂ ਹੋਏਗੀ। ਮੈਂ ਪਾਦਰੀਆਂ ਤੋਂ ਬਲਿਹਾਰ ਜਾਨਾ, ਕਿਉਂਕਿ ਜਿਨ੍ਹਾਂ ਆਪਣੇ ਧਰਮ ਨੂੰ ਵਧਾਇਆ ਏ, ਆਪਾਂ ਤੇ ਉਹਦੀ ਨਿੰਦਿਆ ਕਰਦੇ ਆ ਨਾ, ਸਾਡੇ ਜਥੇਦਾਰ ਵੀ ਉਹਨਾਂ ਦੀ ਨਿੰਦਿਆ ਕਰਦੇ ਨੇ, ਗਾਲਾਂ ਕੱਢਦੇ ਨੇ, ਪਰ ਬੇਸ਼ਰਮੀ ਨਹੀਂ, ਹੱਦ ਰਹਿ ਜਾਂਦੀ ਐ ਸਾਡੀ, ਅਸੀਂ ਕੌਮ ਨੂੰ ਦਿੱਤਾ ਕੀ ਐ? ਵਰਲਡ ਦਾ ਖਜ਼ਾਨਾ ਸਾਡੇ ਕੋਲ ਆ, ਲੋਕ ਪਰਲੋਕ ਦਾ ਖਜ਼ਾਨਾ ਸਾਡੇ ਕੋਲ, ਤੇ ਵਰਲਡ ਦਾ ਖਜ਼ਾਨਾ ਸੱਚਖੰਡ ਹਰਿਮੰਦਰ ਸਾਹਿਬ ਕੋਲ, ਬੋਰੀਆਂ ਨਾਲ ਨੋਟ ਚੜ੍ਹਦੇ ਨੇ। ਤੇ ਸਤਿਗੁਰੂ ਦੇ ਪਿਆਰਿਓ, ਸਾਡੇ ਪੱਲੇ ਕੀ ਆ ਦੱਸੋ? ਸਾਡੇ ਕੋਲ ਨਾ ਕੋਈ ਏਡੇ ਕਾਰਖਾਨੇ, ਨਾ ਕੋਈ ਸਾਡੇ ਕੋਲ ਕੋਈ ਏਡੀ ਪੜ੍ਹਾਈ ਦੀ, ਨਾ ਕੋਈ ਸਾਡੇ ਕੋਲ ਹੌਸਪੀਟਲ ਇਹਨਾਂ ਲਾਮੇ ਕੇ। ਉਹ ਮੈਂ ਉਹਨਾਂ ਪਾਦਰੀਆਂ ਨੂੰ ਆਪਣੇ ਗੁਰਦੁਆਰੇ ਸੱਦ ਕੇ ਸਨਮਾਨਿਤ ਕਰਦਾ। ਕਿਉਂ ਕਿ ਉਹ ਚੰਗਾ ਕੰਮ ਕਰਦੇ ਨੇ, ਆਪਣੇ ਧਰਮ ਵਾਸਤੇ ਤੇ ਕਰਦੇ ਨੇ ਨਾ, ਕਿਉਂਕਿ ਉਹਨਾਂ ਤੋਂ ਪ੍ਰਚਾਰ ਕਰਾਉਣ ਵਾਲੇ ਮਗਰ ਜੂੰਦੇ ਨੇ। ਇਹ ਕਰਕੇ ਸਤਿਗੁਰੂ ਦੇ ਪਿਆਰਿਓ, ਆਓ ਜਿਹੜਾ ਆਪਾਂ ਜਾਪ ਕੀਤਾ।